ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਟਿਕਟੋਕ ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ ਆਪਾਂ, ਗੱਲਬਾਤ ਦਾ ਆਪਣਾ ਟੌਪਿਕ ਹੈਗਾ ਵਾ ਕਿ ਜੇਕਰ ਤੁਹਾਡੀ permesso di soggiorno ਜਿਹੜੀ ਆ, ਤੁਸੀਂ ਆਪਣੇ ਫਿੰਗਰ ਕਰਾ ਲਏ ਆ, ਫਿੰਗਰ ਕਰਾਉਣ ਤੋਂ ਬਾਅਦ ਉਂਝ ਪ੍ਰੋਸੈਸਿੰਗ ਟਾਈਮ ਦੇ ਬਾਰੇ ਗੱਲਬਾਤ ਕਰਾਂਗੇ ਕਿ ਜੇਕਰ ਤੁਹਾਡਾ ਉਹ ਪ੍ਰੋਸੈਸਿੰਗ ਟਾਈਮ ਪੂਰਾ ਹੋ ਚੁੱਕਾ ਵਾ, ਤੁਸੀਂ ਉਸ ਤੋਂ ਬਾਅਦ ਕੀ ਕਰ ਸਕਦੇ ਜੇ। ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਵਿੱਚ ਕਿ ਹੱਲ ਉਹਦਾ ਕੀ ਹੈਗਾ ਵਾ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ। ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ। ਪ੍ਰੋਸੈਸਿੰਗ ਟਾਈਮ ਹੈਗਾ ਵਾ 60 ਦਿਨ ਤੋਂ ਲੈ ਕੇ 90 ਦਿਨ ਦਾ, ਕਿ ਇੰਨੇ ਦੇ ਵਿੱਚ ਵਿੱਚ ਜਿਹੜੀ soggiorno ਤੁਹਾਡੀ ਜਿਹੜੀ ਆ ਉਹ ਲੱਗ ਕੇ ਆ ਜਾਂਦੀ ਆ, ਭਾਵੇਂ ਉਹ 9 ਮੰਥ ਵਾਲੀ soggiorno ਆ, ਭਾਵੇਂ ਉਹ ਸਾਲ ਵਾਲੀ soggiorno ਆ ਤੇ ਭਾਵੇਂ ਉਹ ਹੈਗੀ ਆ ਡੋਮੈਸਟਿਕ ਪੇਪਰਾਂ ਵਾਲੀ soggiorno, ਠੀਕ ਆ। ਤੇ ਜੇਕਰ ਤੁਹਾਡਾ ਉਹ ਟਾਈਮ ਪੂਰਾ ਹੋ ਚੁੱਕਾ ਵਾ, ਤੁਸੀਂ ਆਨਲਾਈਨ ਕੰਟਰੋਲ ਕਰ ਰਹੇ ਜੇ ਤੇ ਆਨਲਾਈਨ ਤੁਹਾਨੂੰ ਸ਼ੋ ਕਰ ਰਿਹਾ ਕਿ ਤੁਹਾਡਾ ਕੰਮ ਪ੍ਰੋਸੈਸਿੰਗ 'ਚ ਚੱਲ ਰਿਹਾ ਵਾ, ਪਰ ਤੁਹਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ, ਉਹਦਾ ਹੱਲ ਕੀ ਆ? ਉਹਦਾ ਹੱਲ ਹੈਗਾ, ਸਿਰਫ ਇੱਕ ਹੱਲ ਹੈਗਾ ਵਾ, ਉਹ ਹੈਗਾ ਵਾ ਵਕੀਲ। ਜੇਕਰ ਤੁਸੀਂ ਵਕੀਲ ਕਰ ਲੋਗੇ, ਤੁਹਾਨੂੰ ਜਿਹੜੀ soggiorno ਵਾ ਉਹ ਜਲਦੀ ਮਿਲਣ ਦੇ ਜਿਹੜੇ ਵਾ ਚਾਂਸ ਹੁੰਦੇ ਵਾ। ਚਾਂਸ ਹੁੰਦੇ ਆ ਕਿ ਆਪਾਂ ਕਹਿ ਲਈਏ ਕਿ 80 ਤੋਂ 90% ਚਾਂਸ ਤੁਹਾਡੇ ਜਿਹੜੇ ਵਾ ਵੱਧ ਜਾਂਦੇ ਆ soggiorno ਮਿਲਦੇ, ਕਿਉਂਕਿ ਵਕੀਲਾਂ ਦੀ ਗੱਲਬਾਤ ਸਿੱਧੀ ਅੰਦਰ ਹੁੰਦੀ ਹੈ questura ਦੇ ਵਿੱਚ। ਉਹਨਾਂ ਨੇ ਕੀ ਕਰਨਾ ਹੁੰਦਾ ਵਾ, ਉਹ ਤੁਹਾਡੇ ਕੋਲ ਥੋੜੀ ਜਿਹੀ ਫੀਸ ਚਾਰਜ ਕਰਦੇ ਆ। ਮੈਨੂੰ ਹੁਣ ਪੱਕਾ ਨਹੀਂ ਪਤਾ ਫੀਸ ਕਿੰਨੀ ਹੁੰਦੀ ਆ, ਉਹ ਆਪੋ ਆਪਣੇ ਜਿਹੜੇ ਸ਼ਹਿਰ ਦੇ ਹਿਸਾਬ ਨਾਲ ਹੁੰਦੀ। ਕਈ ਤੇ 100 100 ਯੂਰੋ ਲੈਂਦੇ ਆ, ਕਈਆਂ ਤੇ 150 ਯੂਰੋ ਲੈਂਦੇ ਆ, ਕਈਆਂ ਤੇ 200 200 ਯੂਰੋ ਲੈ ਲੈਂਦੇ ਆ। ਤੁਸੀਂ ਵਕੀਲ ਕੋਲ ਜਾਣਾ ਵਾ, ਉਹਨੂੰ ਸਾਰੀ ਗੱਲ ਦੱਸਣੀ ਆ ਕਿ ਇਦਾਂ ਇਦਾਂ ਮੈਂ ਆਹ ਪੇਪਰ ਆ ਮੇਰੇ, ਮੈਂ ਆਪਣੀ ਕੇਟੇ ਤੋਂ ਜਮ੍ਹਾਂ ਕਰਾਈ ਸੀ, ਇਦੋਂ ਦੇ ਮੇਰੇ ਫਿੰਗਰ ਸੀ ਤੇ ਫਿੰਗਰ ਹੋਇਆਂ ਨੂੰ ਅੱਜ 2 ਮਹੀਨੇ ਹੋ ਗਏ ਆ ਜਾਂ 2.5 ਮਹੀਨੇ ਹੋ ਗਏ ਆ ਜਾਂ 3 ਮਹੀਨੇ ਹੋ ਗਏ ਆ ਜਾਂ ਉਸ ਤੋਂ ਪਲੱਸ ਦਾ ਟਾਈਮ ਹੋ ਗਿਆ ਵਾ, ਪਰ ਮੇਰੀ ਜਿਹੜੀ soggiorno ਵਾ ਹਾਲੇ ਤੱਕ ਲੱਗ ਕੇ ਨਹੀਂ ਆਈ। ਪਰ ਜੇਕਰ ਮੈਂ ਆਨਲਾਈਨ ਚੈੱਕ ਕਰਦਾ ਵਾਂ, ਉੱਥੇ ਮੈਨੂੰ ਆਪਾਂ ਕਹਿ ਲਈਏ ਕਿ percorso 'ਚ ਚੱਲ ਰਹੀ ਆ, ਪ੍ਰੋਸੈਸਿੰਗ ਟਾਈਮ, ਮਤਲਬ ਕਿ ਪ੍ਰੋਸੈਸ 'ਚ ਚੱਲ ਰਹੀ ਆ, ਪਰ ਕੋਈ ਰਿਸਪੌਂਸ ਨਹੀਂ ਆ ਰਿਹਾ। ਤੇ ਜੇ ਤੁਸੀਂ ਆਪ ਜਾਂਦੇ, ਤੁਹਾਨੂੰ ਕੋਈ ਉੱਥੇ ਉਹਨਾਂ ਨੇ ਨਾਰਮਲੀ ਗੱਲ, ਉਹਨਾਂ ਤੁਹਾਨੂੰ ਕਹਿਣਾ ਵੇਟ ਕਰੋ, ਤੁਹਾਨੂੰ ਕੋਈ ਉਹਨਾਂ ਨੇ ਰਿਸਪੌਂਸ ਨਹੀਂ ਦੇਣਾ। ਮੈਨੂੰ ਪਤਾ ਵਾ questura ਵਿੱਚ ਕੋਈ ਗੱਲ ਨਹੀਂ ਸੁਣਦੇ ਕਿਸੇ ਦੀ। ਵਕੀਲ ਦਾ ਕੰਮ ਕੀ ਹੁੰਦਾ? ਤੁਹਾਡੇ ਕੋਲ ਉਹਨਾਂ ਨੇ ਫੀਸ ਚਾਰਜ ਕਰਕੇ ਉਹਨਾਂ ਨੇ ਜਦੋਂ ਉਹਨਾਂ ਦਾ ਟਾਈਮ ਹੁੰਦਾ ਵਾ, ਉਹਨਾਂ ਨੇ ਐਮਬੈਸੀ ਦੇ ਉਹਦੇ ਵਿੱਚ ਜਾਣਾ, ਐਮਬੈਸੀ ਕਹਿਤਾ, ਇਹ questura ਦੇ ਵਿੱਚ ਜਾਣਾ ਵਾ। ਉੱਥੇ ਉਹਨਾਂ ਨੇ ਤੁਹਾਡੀ ਫਾਈਲ ਆਪ ਖੁਲਵਾਉਣੀ ਆ ਤੇ ਉਹਨਾਂ ਨੂੰ ਪੁੱਛਣਾ ਵਾ ਕਿ ਇਹਦੇ ਵਿੱਚ ਕੀ ਕਮੀ ਆ, ਤੁਹਾਨੂੰ ਮਤਲਬ ਕਿ ਇੰਨਾ ਟਾਈਮ ਹੋ ਗਿਆ ਵਾ ਤੇ soggiorno ਕਿਉਂ ਨਹੀਂ ਲੱਗ ਰਹੀ, ਠੀਕ ਆ। ਤੇ ਫਿਰ ਉਹਨਾਂ ਨੇ ਦੱਸਣਾ ਕਿ ਜੇਕਰ ਤੁਹਾਡੀ ਕੋਈ ਪੇਪਰਾਂ ਦੀ ਘਾਟ ਵਾਧ ਹੋਈ ਜਾਂ ਤੁਹਾਡੇ ਕੋਈ ਵੀ ਗੱਲਬਾਤ ਹੋਈ, ਕੰਟਰੈਕਟ ਤੁਹਾਡਾ ਖਤਮ ਹੋਇਆ ਹੋਇਆ ਜਾਂ ਕੋਈ ਵੀ ਗੱਲਬਾਤ ਹੋਈ, ਤੁਹਾਨੂੰ ਉਹਨਾਂ ਨੇ ਤੁਹਾਡੇ ਵਕੀਲ ਨੂੰ ਦੱਸ ਦੇਣਾ ਵਾ ਕਿ ਆਹ ਘਾਟ ਵਾ, ਜਿਸ ਕਰਕੇ ਜਿਹੜੀ ਵਾ ਇਹ soggiorno ਜਿਹੜੀ ਵਾ ਨਹੀਂ ਲੱਗ ਰਹੀ। ਫਿਰ ਤੁਹਾਡੇ ਵਕੀਲ ਨੇ ਤੁਹਾਨੂੰ ਕਹਿਣਾ ਵਾ ਕਿ ਆਹ ਪੇਪਰ ਘਟਦਾ ਵਾ, ਤੁਸੀਂ ਪੇਪਰ ਦੇ ਕੇ ਜਾਓ, ਤੁਹਾਡਾ ਜਿਹੜਾ ਕੰਮ ਹੈ ਉਹ ਪ੍ਰੋਸੈਸਿੰਗ ਵਿੱਚ ਪਵੇ। ਤੁਸੀਂ ਆਪਣਾ ਜਿਹੜਾ ਪੇਪਰ ਘਟਦਾ ਹੋਊਗਾ ਜਾਂ ਕੰਟਰੈਕਟ ਘਟਦਾ ਹੋਊਗਾ ਜਾਂ ਤੁਹਾਡਾ ਕੋਈ ਹੋਰ ਡਾਕੂਮੈਂਟ ਘੱਟ ਵੱਧ ਵਿੱਚ ਹੋਊਗਾ, ਤੁਸੀਂ ਉਹ ਆਪਣਾ ਡਾਕੂਮੈਂਟ ਬਣਵਾ ਕੇ ਜਾਂ ਤੁਹਾਡੇ ਕੋਲ ਹੈਗਾ ਵਾ, ਤੁਸੀਂ ਉਹ ਡਾਕੂਮੈਂਟ।